ਜੇ ਦੀ ਚੈਨਾ ਡੋਰ ਹੈ ਇੱਕ ਕੋਸਟ ਕਰਕੇ ਦੋਰ ਹੈ ਜਿਸ ਦੇ ਨਾਲ ਕਾਫੀ ਪੰਛੀ ਤੇ ਜਾਨਵਰਾਂ ਜਾਂ ਪਰ ਜਾਂ ਹੋਰ ਜੀਵ ਜੰਤੂਆਂ ਦਾ ਖਾਨਾ ਹੁੰਦਾ ਜਿਹਦੇ ਸਵਰਧ ਦੇ ਵਿੱਚ ਮਾਨਯੋਗ ਐਸਐਸਸੀ ਸ਼ਹੀਲ ਮੇਧੀ ਆਈਪੀਐਸ ਐਸਐਸਪੀ ਬਟਾਲਾ ਉਹਨਾਂ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਹੋਇਆ ਕਿ ਜੇ ਦੀ ਚੈਨਾ ਡੋਰ ਦੀ ਬਿਕਰੀ ਬਿਲਕੁਲ ਨਹੀਂ ਕੀਤੀ ਜਾਣੀ ਚਾਹੀਦੀ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਜਿਹਦੇ ਆਧਾਰ ਤੇ ਐਸਐਚਓ ਹਾਈਕੋਬਿੰਦਪੁਰ ਵਿਕਰਮਜੀਤ ਸਿੰਘ ਨੇ ਆਪਣੇ ਕੱਲੇ ਇੱਕ ਚਿੱਟੇ ਜਿਹੜਾ ਆਪਣਾ ਹੱਸੀ ਦੇ ਉੱਤੇ ਤਿੰਨ ਪੇਟੀਆਂ ਜਿਹਦੇ ਵਿੱਚ ਚਿੱਟੇ ਜੇ ਆਪਣੇ ਚੈਨਾ ਟੋਰ ਉਹ ਚਿਰਾਗ ਸ਼ਰਮਾ ਤੇ ਸ੍ਰੀ ਹਰਗੋਬਿੰਦਪੁਰ ਦਾ ਉਹਦੇ ਤੋਂ ਇਹ ਬੜੇ ਨੇ ਤੇ ਉਹਦੇ ਖਲਾਫ 223 225 ਬੀ ਐਨ ਐਸ ਅਤੇ 15 ਅਲਵਾਰ ਮੈਨ ਟੈਕਸ ਦੇ ਸਾਹਦੇ ਸੀ ਪਰ ਚਰਚਾ ਕਰਕੇ ਅਗਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਵਿੱਚ ਆਪਣਾ ਹੋਰ ਵੀ ਸਾਡੀ ਕੁਝ ਕੁ ਚੱਲ ਰਹੀ ਹੈ ਜਿੱਥੋਂ ਲੈ ਕੇ ਆ ਬਾਕੀ ਮੈਂ ਤੁਹਾਡੇ ਚੈਨਲ ਦੇ ਮਾਧਿਮ ਰਾਹੀਂ ਇੱਕ ਆਪਣੇ ਸ੍ਰੀ ਹਰਗੋਬਿੰਦਪੁਰ ਡਿਵੀਜ਼ਨ ਦੇ ਨਾਗਰਿਕਾਂ ਨੂੰ ਅੱਜ ਦੀ ਬੇਨਤੀ ਕਰਦਾ ਕਿ ਉਹ ਜਿਹੜੀ ਇਸ ਦੌਰ ਤੋਂ ਦੂਰ ਹੈ ਅਤੇ ਜਿਹੜੇ ਵਿਕਰੀ ਕਰਦੇ ਹਨ ਤੇ ਉਹਨਾਂ ਨੂੰ ਮੈਂ ਚਾਹ ਵੀ ਨਹੀਂ ਦਿੰਦਾ ਕਿ ਉਹ ਬਿਲਕੁਲ ਹੀ ਵਿਕਰੀ ਬੰਦ ਕਰ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮੈਂ ਇਸੇ ਨਾਲ ਤੇ ਇਹ ਵੀ ਇੱਕ ਬੇਨਤੀ ਕਰਨਾ ਕਿ ਜਿਹੜੀ ਚਾਇਨਾ ਦੌਰ ਦੀ ਬਕਤੋਂ ਨਾ ਕੀਤੀ ਜਾਵੇ ਜੇਕਰ ਜੇਕਰ ਕੋਈ ਬਕਤੋਂ ਕਰਦਾ ਵੀ ਪੜਿਆ ਗਿਆ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਚਾਇਨਾ ਦੌਰ ਪਈ ਹੈ ਇਹਦੇ ਨਾਲ ਕਾਫੀ ਫਰਕ ਦੇ ਵਿੱਚ ਜਦੋਂ ਚਾਇਨਾ ਦੌਰ ਕਢੀ ਗਈ ਹੈ ਬਿਕਰੀ ਨਹੀਂ ਹੋਣੀ ਤਾਂ ਫਰਕ ਤਾਂ ਪੈਣਾ ਹੀ ਆ ਪਰੰਤੂ ਮੈਂ ਫਿਰ ਵੀ ਜਿਹੜੇ ਵੇਚਦੇ ਹਨ ਵਾਰਨਿੰਗ ਦੇ ਰਿਹਾ ਕਿ ਸੁਧਰ ਜਾ ਤੇ ਕਹ ਉਹਨਾਂ ਦੀ ਖੈਰ